ਪਰਵਿੰਦਰ ਨੂੰ ਕੁਛ ਗੱਲਾਂ ਪੁੱਛਣੀਆਂ ਨੇ। ਹਾਂਜੀ, ਤੁਸੀਂ ਕਿੱਤਾ ਕੀ ਕਰਦੇ ਹੋ?
ਖੇਤੀਬਾੜੀ ਕਰਦੇ ਹਾਂ ਜੀ, ਖੇਤੀ ਕਰਦੇ ਹਾਂ।
ਇੱਕ ਨਾ ਤੁਹਾਡੇ ਕਿਸਾਨਾਂ ਤੇ ਦੋਸ਼ ਲੱਗਦੇ ਹੈਗੇ ਵੀ ਤੁਸੀਂ ਰੇਹ ਸਪਰੇਅ ਜ਼ਿਆਦਾ ਪਾਉਂਦੇ ਹੋਗੇ, ਹਵਾ ਪ੍ਰਦੂਸ਼ਿਤ ਕਰਦੇ ਹੋਗੇ, ਤੇ ਕੀ ਇਹ ਦੋਸ਼ ਸੱਚ ਨੇ, ਕੀ ਗੱਲਬਾਤ ਹੈਗੀ?
ਦੋਸ਼ ਤਾਂ ਜੀ ਇਹ ਨੇ ਵੀ ਰੇਹ ਸਪਰੇਅ ਕਿਹੜਾ ਜ਼ਿਮੀਂਦਾਰ ਨੇ ਬਣਾਈ ਹੈ ਜਾਂ ਕਿਸਾਨ ਨੇ ਬਣਾਈ ਹੈ, ਉਹ ਵੀ ਸਾਨੂੰ ਸਰਕਾਰਾਂ ਨੇ ਬਣਾ ਕੇ ਦਿੱਤੀ ਹੈ। ਜਦੋਂ ਦੇਸ਼ ਕੋਲੇ ਅਨਾਜ ਢਿੱਡ ਭਰਨ ਵਾਸਤੇ ਵੀ ਨਹੀਂ ਸੀਗਾ, ਬਾਹਰੋਂ ਖਰੀਦਦੇ ਸੀ, ਉਦੋਂ ਹਰੀ ਕ੍ਰਾਂਤੀ ਦੇ ਨਾਂ ਤੇ ਪੰਜਾਬ ਤੇ ਹਰਿਆਣਾ ਨੂੰ ਮੇਨ ਵਿਦਿਆ ਗਿਆ। ਉਦੋਂ ਇਹਨਾਂ ਨੇ ਸਾਨੂੰ ਹਾਈਬ੍ਰਿਡ ਬੀਜ ਤੇ ਰੇਹਾਂ ਸਪਰੇਆਂ ਦਿੱਤੀਆਂ। ਇਹ ਤਾਂ ਜ਼ਿਮੀਂਦਾਰ ਨੇ ਵੀ ਆਪਦੇ ਕੋਲ ਬਣਾ ਕੇ ਪਾਈ ਉਹ ਫਿਰ ਤੱਕਣਾ ਉਹੀ ਰੇਹਾਂ ਸਪਰੇਆਂ ਪਾਈ ਜਾਂਦੇ ਨੇ ਮੁੜ ਮੁੜ ਕੇ ਜ਼ਿਮੀਂਦਾਰ। ਸਾਰਾ ਕੁਝ ਇਹਨਾਂ ਦੇ ਹੱਥ 'ਚ ਹੈ ਸਰਕਾਰ ਦੇ, ਉਹ ਕਦੇ ਵੀ ਬੰਦ ਕਰਦੇ। ਕਿੰਨੀ ਦੇਣੀ ਆ ਸਟੇਟਿਆਂ ਰਾਹੀਂ ਉਨੀ ਦੇਵੇ, ਜ਼ਿਮੀਂਦਾਰ ਕਿਉਂ ਵੱਧ ਦਿੰਦੀ ਆ?
ਸਹੀ ਗੱਲ ਹੈ ਜੀ।
ਸਟੇਟਿਆਂ ਰਾਹੀਂ ਉਨੀ ਦੇਵੇ ਜਿੰਨੀ ਬਣਦੀ ਆ ਕਿੱਲੇ ਤੇ, ਉਨੀ ਰੇਹ ਦਿੱਤਾ ਜਾਵੇ। ਇਹ ਸਰਕਾਰ ਹੀ ਇਹਦੇ ਵਿੱਚ ਜ਼ਿੰਮੇਵਾਰ ਨੇ।
ਵਾਕਿਆ ਜਿਹੜਾ ਨੈਨੋ ਯੂਰੀਆ ਹੈਗਾ, ਇਹ ਇੱਕ ਲਾ ਲਾਇਆ ਗਿਆ ਨਾਲ, ਇਹਦੀ ਕੋਈ ਲੋੜ ਨਹੀਂ ਗੀ, ਨਾ ਇਹ ਜ਼ਿਮੀਂਦਾਰ ਮੰਗਦਾ ਗਾ, ਇਹ ਧੱਕੇ ਨਾਲ ਦਿੱਤਾ ਗਿਆ, ਪਰੋਸਿਆ ਗਿਆ ਇਹ।
ਹਾਂ ਉਹ ਸਭ ਹਾਂ, ਮੈਂ ਜਿਹੜਾ ਨੈਨੋ ਡੀਏਪੀ ਵੀ।
ਇਹ ਇੱਕ ਤੁਹਾਡੇ ਤੇ ਦੋਸ਼ ਹੋਰ ਲੱਗਦਾ ਵੀ ਤੁਹਾਡੇ ਕੋਲ ਵੱਡੇ ਵੱਡੇ ਟਰੈਕਟਰ ਆ, ਕੀ ਤੁਹਾਡਾ ਸ਼ੌਂਕ ਆ ਕਿ ਮਜਬੂਰੀ ਆ ਇਹ?
ਵੱਡੇ ਵੱਡੇ ਟਰੈਕਟਰ ਵੀ ਇੱਕ ਤਰ੍ਹਾਂ ਦੀ ਮਜਬੂਰੀ ਹੈ। ਹੁਣ ਅਲਗਾ ਚਾਰ ਕਿੱਲੇ ਵਾਲਾ ਵੱਡਾ ਟਰੈਕਟਰ ਲਈ ਬੈਠਾ। ਹੁਣ ਜਦੋਂ ਸਰਕਾਰ ਹੀ ਸਬਸਿਡੀ ਵੱਡੇ ਸੰਦਾਂ ਦਿੰਦੀ ਹੈ, ਜਿਹਨੂੰ ਸੱਠ ਪਾਵਰ ਦੇ ਟਰੈਕਟਰ ਖਿੱਚਦੇ ਆ, ਹੁਣ ਸੁਪਰ ਸੀਡਰ, ਹੈਪੀ ਸੀਡਰ, ਉਹਨਾਂ ਨੂੰ ਛੋਟੇ ਟਰੈਕਟਰ ਖਿੱਚਦੇ ਨਹੀਂ। ਮਜਬੂਰੀ 'ਚ ਛੋਟੇ ਜ਼ਿਮੀਂਦਾਰ ਨੂੰ ਵੱਡਾ ਟਰੈਕਟਰ ਲੈਣਾ ਪੈਂਦਾ। ਸਮਾਂ ਦੀ ਇੱਕ ਗੱਲ ਕਰਾਂ ਤਾਂ ਫਾਹਾ ਲੈਂਦਾ ਉਹ ਛੋਟਾ ਜ਼ਿਮੀਂਦਾਰ, ਵੱਡਾ ਟਰੈਕਟਰ ਲੈ ਫਾਹਾ ਲੈਂਦਾ ਦਸ ਲੱਖ ਰੁਪਈਆ। ਜੇ ਹੁਣ ਉਹੀ ਟਰੈ ਛੋਟੇ ਟਰੈਕਟਰਾਂ ਵਾਲੇ ਸੰਦ ਆਉਣ, ਸਬਸਿਡੀ ਛੋਟੇ ਟਰੈਕਟਰਾਂ ਦਿੱਤੀ ਜਾਵੇ, ਆਸੇ ਵਰਗੇ ਟਰੈਕਟਰ ਜ਼ਿਮੀਂਦਾਰ ਦੇ ਹੱਕ ਦੇ ਉਹਨਾਂ ਨੂੰ ਸਬਸਿਡੀ ਦਿੱਤੀ ਜਾਵੇ। ਇਹ ਹੁਣ ਜਦੋਂ ਸੰਦਾਂ ਦੀ, ਹੁਣ ਤਾਂ ਸਰ ਇਹ ਸਰਕਾਰ ਨੂੰ ਪਤਾ ਹੈ, ਜਿਹੜੇ ਸੰਦਾਂ ਦੀ ਸਬਸਿਡੀ ਹੁੰਦੀ ਆ ਉਹਨੂੰ ਸੱਤਰ ਪਾਵਰ ਦਾ ਟਰੈਕਟਰ ਅਸਲ ਖਿੱਚਦਾ, ਚੱਲ ਫਿਰ ਵੀ ਸੱਠ ਪਾਵਰ ਦਾ, ਪੰਜਾਹ ਪਾਵਰ ਦਾ ਟਰੈਕਟਰ ਨਹੀਂ ਖਿੱਚ ਰਿਹਾ ਹੁਣ।
ਤੇ ਇੱਕ ਤੁਸੀਂ ਇਸ ਚੀਜ਼ ਨੂੰ ਸਹੀ ਮੰਨਦੇ ਹੋ ਕਿ ਗਲਤ, ਜਿਹੜਾ ਇਹ ਕਿਸਾਨੀ ਨੂੰ ਬਿਜਲੀ ਫ੍ਰੀ ਹੈਗੀ, ਕੀ ਇਹ ਸਹੀ ਹੈ ਕਿ ਗਲਤ ਹੈ?
ਕਿਸਾਨਾਂ ਨੂੰ ਬਿਜ- ਬਿਜਲੀ ਫਰੀ ਹੈ ਹੀ ਨਹੀਂ ਹੈਗੀ ਅਸਲ, ਉਹ ਵੀ ਸਾਨੂੰ ਹਨੇਰੇ 'ਚ ਹੀ ਰੱਖਿਆ ਗਿਆ। ਜਦੋਂ ਸਰਕਾਰ ਕਿਸੇ ਵੀ ਫਸਲ ਦਾ ਮੁੱਲ ਤੈਅ ਕਰਦੀ ਹੈ, ਉਹਦੇ ਵਿੱਚ ਬਿਜਲੀ ਦਾ ਬਿੱਲ ਪਹਿਲਾਂ ਹੀ ਕੱਟਿਆ ਜਾਂਦਾ, ਤਾਂ ਸਰਕਾਰ ਨੂੰ ਦੇਣੀ ਆਪਾਂ ਫਸਲ, ਉਹ ਬਿਜਲੀ ਦਾ ਬਿੱਲ ਪਹਿਲਾਂ ਹੀ ਕੱਟ ਕੇ ਫਿਰ ਸਾਨੂੰ ਰੇਟ ਦਿੱਤਾ ਜਾਂਦਾ।
ਹਾਂਜੀ ਹਾਂਜੀ
ਹਾਲਾਂਕਿ ਉਹਦੇ ਵਿੱਚ ਤਾਂ ਛੋਟਾ ਜ਼ਿਮੀਂਦਾਰ ਜਿਹਦੇ ਮੋਟਰ ਲੱਗੀ ਨਾ, ਉਹ ਮਾਰਿਆ ਗਿਆ।
ਹਾਂਜੀ
ਰਮਾਉਂਦਾ ਤਾਂ ਉਹ ਕਿਰਾਏ ਤੇ ਛੱਡ ਕੇ ਮੋਟਰ, ਇੰਜਨ ਨਾਲ ਰਮਾਉਂਦਾ ਕਿਸੇ ਹੋਰ ਦਾ ਢੰਗ ਨਾਲ, ਪਰ ਬਿੱਲ ਉਹਦੇ 'ਚ ਵੀ ਕੱਟਿਆ ਗਿਆ।
ਹਾਂ
ਜਿਹੜਾ ਬੰਦਾ ਤੇਰਾਂ ਤੇਰਾਂ ਮੋਟਰਾਂ, ਚੌਦਾਂ ਚੌਦਾਂ ਮੋਟਰਾਂ ਲਵਾਈ ਬੈਠਾ, ਉਹਨਾਂ ਨੂੰ ਖਾਸ ਕਰ ਵੱਡੇ ਜ਼ਿਮੀਂਦਾਰ ਨੂੰ ਫਾਇਦਾ, ਛੋਟਾ ਜ਼ਿਮੀਂਦਾਰ ਉੱਥੇ ਹੀ ਮਾਰਿਆ ਗਿਆ।
ਹਾਂ, ਮਰੇਗਾ ਜੀ ਉਹ ਤਾਂ।